ਹਾਂਜੀ, ਇਹ ਸੇਵਾ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਜੋ ਲਿਖਣਸਰ ਗੁਰਦੁਆਰਾ ਸਾਹਿਬ ਨੇ, ਜਿੱਥੇ ਬੈਠ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਆਪਣੇ ਕੰਠੋਂ ਉਚਾਰ ਕੇ ਇੱਕ ਓੰਕਾਰ ਤੋਂ 18 10 20 ਤੱਕ ਲਿਖਵਾਈ ਅਤੇ ਉਸ ਤੋਂ ਉਪਰੰਤ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਜੀ ਲਿਖਾਰੀ ਸਨ, ਉਹਨਾਂ ਨੂੰ ਲਿਖਾਰੀ ਲਾ ਕੇ ਇਹ ਬਾਣੀ ਲਿਖਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇਸ ਪਾਵਨ ਸਰੂਪ ਸੰਪੂਰਨ ਹੋਣ ਤੋਂ ਉਪਰੰਤ ਜੋ ਬਚੀ ਹੋਈ ਸਿਆਹੀ ਤੇ ਕਲਮਾਂ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨਾਂ ਮੁਤਾਬਕ ਇਸ ਸਰੋਵਰ ਦੇ ਵਿੱਚ ਪਾਏ ਅਤੇ ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ ਵੀ ਜਿਹੜੇ ਵੀ ਇੱਥੇ ਮੋਟੀ ਬੁੱਧੀ ਵਾਲੇ, ਬੈਲ ਬੁੱਧੀ ਵਾਲੇ, ਢੋਰ ਦਿਮਾਗ ਦੇ ਹੋਣਗੇ, ਜੇ ਉਹ 35 ਪਾਉਣਗੇ, ਇਸ਼ਨਾਨ ਕਰਨਗੇ ਸਰੋਵਰ ਦੇ ਉੱਤੇ, ਤਾਂ ਉਹਨਾਂ ਨੂੰ ਗੁਰੂ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਸਦਕਾ ਵਿੱਦਿਆ ਦਾ ਦਾਨ ਪ੍ਰਾਪਤ ਹੋਊਗੀ। ਇਹ ਉਹ ਸਰੋਵਰ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਕੰਠੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪਹਿਲਾਂ ਸੁਬਾਹ ਆਪਣਾ ਬਾਣੀ ਸੁਣਾਉਂਦੇ ਸੀ, ਫਿਰ ਉਸ ਤੋਂ ਉਪਰੰਤ ਉਸੇ ਬਾਣੀ ਦੀ ਮਤਲਬ ਸ਼ਾਮ ਨੂੰ ਕਥਾ ਕਰਦੇ ਸੀ ਤੇ 48 ਸਿੰਘਾਂ ਨੇ ਇਸ ਸਥਾਨ ਦੇ ਉੱਤੇ ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਕੀਤੀ ਤੇ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਸਦਕਾ ਅੱਜ ਇਸ ਸਰੋਵਰ ਦੇ ਉੱਤੇ ਸੇਵਾ ਦਾ ਜੋ ਆਪਣਾ ਮਲਬਾ ਥੋੜ੍ਹੀ ਜਿਹੀ, ਜਿਵੇਂ ਆਪਾਂ ਕਹਿ ਦਈਏ ਵੀ ਗਾਰ ਸੀ, ਥੋੜ੍ਹੀ ਜਿਹੀ ਹੋ ਗਈ ਸੀ, ਉਹਦੇ ਵਾਸਤੇ ਮਤਲਬ ਦਿੱਕਤ ਆਉਂਦੀ ਸੀ ਵੀ ਰੇਤਾ ਘੱਟਾ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਅੱਜ ਸਾਡੇ ਇਲਾਕੇ 'ਚ ਤਲਵੰਡੀ ਸਾਬੋ ਇਲਾਕੇ ਤੋਂ ਪਿੰਡ ਕੈਲੇ ਬਾਂਦਰ ਨਸੀਬਪੁਰਾ, ਉੱਥੋਂ ਦੀ ਸੰਗਤ ਆਈ ਹੈ ਤੇ ਇੱਕ ਹਰਿਆਣੇ 'ਚੋਂ ਜ਼ਿਲ੍ਹਾ ਸਰਸਾ ਪਿੰਡ ਥਰਾਜ ਤੋਂ ਸੰਗਤ ਆਈ ਹੈ ਸੇਵਾ ਕਰਨ ਵਾਸਤੇ ਤੇ ਅਸੀਂ ਧੰਨਵਾਦੀ ਹਾਂ। ਇਹ ਉਪਰਾਲਾ ਸਿੰਘ ਸਾਹਿਬ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਅਤੇ ਸਾਡੇ ਸਤਿਕਾਰਯੋਗ ਮੈਨੇਜਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਸਹਿਯੋਗ ਸਦਕਾ ਅਸੀਂ ਅੱਜ ਸੇਵਾ ਆਰੰਭ ਕੀਤੀ ਹੈਗੀ। ਉਸ ਤੋਂ ਉਪਰੰਤ ਸ਼ਾਮ ਤੱਕ ਇਹ ਸੇਵਾ ਲਗਭਗ ਸੰਪੂਰਨ ਹੋਣ ਦੇ ਚਾਂਸ ਹੈਗੇ। ਜੇ ਸੇਵਾ ਦੇ ਵਿੱਚ ਥੋੜ੍ਹਾ ਮੋਟਾ ਟਾਈਮ ਲੱਗਦਾ ਹੋਇਆ, ਕੱਲ੍ਹ ਤੇ ਪਰਸੋਂ ਅਸੀਂ ਇਹ ਸੇਵਾ ਨੂੰ ਸੰਪੂਰਨ ਕਰਾਂਗੇ। ਤੇ ਇਸ ਤੋਂ ਉਪਰੰਤ ਲਿਖਣਸਰ ਤੋਂ ਗੁਰਦੁਆਰਾ ਸਾਹਿਬ ਤੋਂ ਉਪਰੰਤ ਜੋ ਜੰਡਸਰ ਗੁਰਦੁਆਰਾ ਸਾਹਿਬ ਦੀ ਸੇਵਾ ਹੈਗੀ, ਅਗਲੇ ਮਹੀਨੇ ਅਸੀਂ ਉਹ ਵੀ ਸਰੋਵਰ ਦੀ ਸੇਵਾ ਕਰਨੀ ਹੈ ਤੇ ਸੰਗਤਾਂ ਨੂੰ ਵੱਧ ਚੜ੍ਹ ਕੇ ਅਪੀਲ ਕਰਦੇ ਆ ਕਿ ਗੁਰਦੁਆਰਾ ਸਾਹਿਬ ਜੀ ਦੇ ਜੋ ਸਰੋਵਰ ਸਾਹਿਬਾਨ, ਉਹਨਾਂ ਦੀ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।